ਸਾਹਿਬ ਦੀ ਪਵਿੱਤਰਤਾ ਲਈ, ਸਿੱਖ ਕੌਮ ਦੀ ਚੜ੍ਹਦੀ ਕਲਾ ਲਈ, ਗੁਰੂ ਗ੍ਰੰਥ ਸਾਹਿਬ ਜੀ ਦੇ ਅਬ ਸਤਿਕਾਰ ਵਾਸਤੇ ਜੋ ਸੰਘਰਸ਼ ਆਰੰਭਿਆ, ਜਿਸ ਨੂੰ ਦਬਾਉਣ ਲਈ ਹਿੰਦੁਸਤਾਨ ਦੀ ਸਰਕਾਰ ਨੇ ਉੱਨੀ ਸੌ ਚੁਰਾਸੀ ਵਿੱਚ ਹਮਲਾ ਕਰਕੇ ਦਰਬਾਰ ਸਾਹਿਬ ਉੱਤੇ ਬਹੁਤ ਸਾਰੀਆਂ ਸੰਗਤਾਂ ਤੇ ਸਿੰਘਾਂ ਨੂੰ ਸ਼ਹੀਦੀ ਦਾ ਜਾਮ ਪਿਲਾਇਆ, ਜੋ ਸੰਗਤਾਂ ਨੇ ਉਸ ਕੁਰਬਾਨੀ ਤੋਂ ਔਰ ਸੰਤ ਮਹਾਂਪੁਰਖਾਂ ਦੀ ਦੇਣ ਤੋਂ ਜੋ ਇਸ ਸਮੇਂ ਵਿੱਚ ਮਹਾਨ ਸਿੱਖ ਦਾ ਖਿਤਾਬ ਸਤਿਗੁਰੂ ਕੇ ਪਿਆਰਿਆਂ ਨੇ ਸੰਤ ਬਾਬਾ jarnail ਸਿੰਘ ਜੀ ਖਾਲਸਾ ਨੂੰ ਸੰਗਤਾਂ ਵੱਲੋਂ ਦਿੱਤਾ ਗਿਆ, ਉਸ ਦੇ ਪਰਥਾਏ ਕਵੀ ਨੇ ਜੋ ਆਪਣੀਆਂ ਚੰਦ ਲਾਈਨਾਂ ਲਿਖੀਆਂ ਸੰਤਾਂ ਦੇ ਪਿਆਰ ਵਿੱਚ, ਉਹਨਾਂ ਦੀ ਕੁਰਬਾਨੀ ਵਿੱਚ, ਆਪ ਜੀ ਦੇ ਸਾਹਮਣੇ ਐਉਂ ਪੇਸ਼ ਕੀਤੀਆਂ ਜਾ ਰਹੀਆਂ ਹਨ।
ਵੀਹਵੀਂ ਸਦੀ ਦੇ ਅੰਦਰ ਵੇਖੋ ਝਾਤੀ ਮਾਰ ਕੇ, ਵੇਖੋ ਝਾਤੀ ਮਾਰ ਕੇ, ਉਹਦਾ ਕੌਣ ਹੋਇਆ ਹੈ ਇਸ ਵਿੱਚ ਪਰਉਪਕਾਰੀ, ਇਸ ਵਿੱਚ ਪਰਉਪਕਾਰੀ। ਹੋਵੇ ਕਰਮ ਧਰਮ ਵਿੱਚ ਪੂਰਾ ਸਾਰੇ ਪਾਸਿਆਂ ਤੋਂ, ਸਦਕੇ ਵਿਦਵਾਨ ਤੇ ਸੂਰਾ ਹੋਵੇ ਜੋ ਬਲਧਾਰੀ, ਹੋਵੇ ਜੋ ਬਲਧਾਰੀ। ਐਸੀ ਨਿਰਭੈਤਾ ਨਾਲ ਭਰੀ ਹੋਵੇ ਜੋ ਆਤਮਾ,
ਭਰੀ ਹੋਵੇ ਜੋ ਆਤਮਾ,
ਕੌਮ ਪਿਆਰ ਦਰਦ ਨਾਲ ਹੋਵੇ ਜੋ ਸ਼ਿੰਗਾਰੀ,
ਹੋਵੇ ਜੋ ਸ਼ਿੰਗਾਰੀ।
ਪਹਿਲਾ ਨਾਮ ਆਵੇਗਾ ਸੰਤਾਂ ਭਿੰਡਰਾਂ ਵਾਲਿਆਂ ਦਾ, ਜਿਸ jarnail ਸਿੰਘ ਨੇ ਡਿੱਗੀ ਕੌਮ ਉਭਾਰੀ,
ਡਿੱਗੀ ਕੌਮ ਉਭਾਰੀ।
ਸੱਤਰ ਸੰਨ ਵਿਸਾਖੀ ਆਈ ਕੌਮ ਤੇ ਪਰਖਾਂ ਦੀ,
ਆਈ ਕੌਮ ਤੇ ਪਰਖਾਂ ਦੀ।
ਬਾਬਾ ਅੰਮ੍ਰਿਤਸਰ ਵਿੱਚ ਹੋਇਆ ਸੀ ਬਹੁਤ ਭਾਰੀ,
ਹੋਇਆ ਸੀ ਬਹੁਤ ਭਾਰੀ।
ਤੇਰਾਂ ਸਿੰਘ ਸ਼ਹੀਦ ਕਰਾਏ ਪਾਪੀ ਬਦਲੇ ਨੇ, ਸੱਤਰ ਜੱਟ ਦੀ ਕੀਤੇ ਮਿਲੀ ਭੁਗਤ ਸਰਕਾਰੀ,
ਮਿਲੀ ਭੁਗਤ ਸਰਕਾਰੀ।
ਬਦਲਾ ਲਿਆ ਸੰਤਾਂ ਭਿੰਡਰਾਂ ਵਾਲਿਆਂ ਬੋਲ ਕੇ,
ਭਿੰਡਰਾਂ ਵਾਲਿਆਂ ਬੋਲ ਕੇ।
ਕੌਮੀ ਦਰਦ ਕਹਾਣੀ ਸੰਗਤਾਂ ਵਿੱਚ ਪ੍ਰਚਾਰੀ,
ਸੰਗਤਾਂ ਵਿੱਚ ਪ੍ਰਚਾਰੀ।
ਦੋਹਾਂ ਸਾਲਾਂ ਮਗਰੋਂ ਗੁਰਬਚਨੇ ਨੂੰ ਰੋੜਿਆ, ਚਾਲੇ ਚੁਣ ਚੁਣ ਸੀ ਨਕਲੀ ਨਿਰੰਕਾਰੀ,
ਨਕਲੀ ਨਿਰੰਕਾਰੀ।
ਕਰਦੇ ਚਾਰ ਸੂਰਮੇ ਸੰਤਾਂ ਭਿੰਡਰਾਂ ਵਾਲਿਆਂ ਨੇ, ਬੱਚੇ ਮੋਟਰਸਾਈਕਲ ਤੇ ਕਰਦੇ ਅਸਵਾਰੀ, ਲੱਭ ਕੇ ਗੁਰੂ ਪੰਥ ਦੇ ਦੋਸ਼ੀ ਪਿੰਡਾਂ ਸ਼ਹਿਰਾਂ ਤੋਂ, ਸਾਡੇ ਹੱਥ ਜਿਹੜਾ ਵੀ ਜਾਂਦੇ ਭੁਗਤ ਸੁਆਰੀ। ਹੋ ਗਏ ਬੰਦ ਪਵਨ ਤੇ ਪੈ ਗਈ ਠੱਲ ਕੁਕਰਮਾਂ ਨੂੰ, ਛੱਡਣਾ ਗੁਰ ਦੋਖੀ ਨਾ ਸਿੰਘਾਂ ਸੋਚ ਵਿਚਾਰੀ, ਗੁਰ ਕੀ ਨਿੰਦਾ ਕੀਤੀ ਲਾਲੇ ਜਗਤ ਨਰੈਣ ਨੇ, ਲੁਧਿਆਣੇ ਕੋਲੇ ਗੁਰ ਕੇ ਬਾਜ ਸ਼ਿਕਾਰੀ। ਕਲਗੀ ਧਰ ਦੀ ਰੱਖਿਆ ਕੀਤੀ ਸਿੰਘ ਮਹਾਨ ਦੀ, ਕੌਮ ਆਜ਼ਾਦ ਕਰਾਉਣੀ ਜਿਸਨੇ ਗੱਲ ਉਭਾਰੀ। ਸੱਚ ਵਰਤ ਸੋਚ ਕੇ ਫੜਨਾ ਭਿੰਡਰਾਂ ਵਾਲਿਆਂ ਨੂੰ, ਤੇਰਾ ਚੱਲੋ ਮੈਦਾਨ ਵਿੱਚ ਪਾਉਣਾ ਕਰੀ ਤਿਆਰੀ।
ਲੋਹਾ ਲਿਆ ਫੌਜ ਨਾਲ ਲੜ ਕੇ ਭਿੰਡਰਾਂ ਵਾਲਿਆਂ ਨੇ, ਕਰੀ ਅਕਾਲ ਤਖਤ ਤੇ ਫੌਜਾਂ ਨਾਲ ਬੰਬਾਰੀ, ਤੋਪਾਂ ਟੈਂਕਾਂ ਬੰਬ ਜਹਾਜ਼ਾਂ ਸੁੱਟੇ ਸਿੰਘਾਂ ਦੇ, ਮਰਨੋਂ ਨਾ ਘਬਰਾਉਂਦੇ ਚੜੀ ਸੀ ਨਾਮ ਖੁਮਾਰੀ। ਲੜਦੇ ਕਲਗੀਧਰ ਦੇ ਜੋਧੇ ਕਹਿਰੀ ਸ਼ੇਰਾਂ ਚੋਂ, ਸਾਰੇ ਬੋਲ ਜਵਾਨੋ ਕਹਿ ਰਹੇ ਨੇ ਨਰ ਨਾਰੀ। ਬੋਲੇ ਬੋਲ ਜਵਾਨੋ ਸਿਰ ਦੇ ਨਾਲ ਨਿਭਾ ਦਿੱਤੇ, ਨਿਭਾ ਦਿੱਲੀਏ। ਵਸਿਆ ਤਨ ਮਨ ਧਨ ਤੋਂ ਸਾਨੂੰ sikhi ਪਿਆਰੀ, ਸਾਨੂੰ sikhi ਪਿਆਰੀ। ਵੀਹਵੀਂ ਸਦੀ ਦੇ ਅੰਦਰ ਐਸਾ ਕੌਣ ਮਹਾਨ ਹੈ, ਐਸਾ ਕੌਣ ਮਹਾਨ ਹੈ? ਸਾਰੇ ਗੁਣ ਹੋਵਣ ਹੋਏ ਬੇਦਾਗ ਸੰਸਾਰੀ, ਬੇਦਾਗ ਸੰਸਾਰੀ। ਇੱਕੋ ਇੱਕ ਸੰਤ jarnail Singh ji ਖਾਲਸਾ, ਸਦਕੇ ਵਾਲਾ ਪਕੜੋ ਸੂਰਾ ਪਰ ਉਪਕਾਰੀ, ਸੂਰਾ ਪਰ ਉਪਕਾਰੀ, ਸੂਰਾ ਪਰ ਉਪਕਾਰੀ, ਸੂਰਾ ਪਰ ਉਪਕਾਰੀ, ਸੂਰਾ ਪਰ ਉਪਕਾਰੀ।
ਸਿੱਖ ਇੱਕ ਵੱਖਰੀ ਕੌਮ ਹੈ। ਜਿਹੜੇ ਪੜ੍ਹੇ ਲਿਖੇ ਵੀਰ ਹੈ, ਉਹਨਾਂ ਨੂੰ ਖੁਸ਼ੀ ਵੀ ਹੋਈ ਹੋਵੇਗੀ। ਤਿੰਨ ਚਾਰ ਦਿਨ ਹੋਏ ਹੈ, ਇੱਕ ਖਬਰ ਆਈ ਹੈ, ਇੰਗਲੈਂਡ ਵਿੱਚ ਪਗੜੀ ਦੇ ਸੰਬੰਧ ਵਿੱਚ ਫੈਸਲਾ ਹੋਇਆ ਹੈ। ਪੜ੍ਹੇ ਲਿਖੇ ਵੀਰਾਂ ਨੂੰ ਵੀ ਬਹੁਤ ਗਿਆਤ ਹੈ ਤੇ ਬੜੀ ਡੂੰਘੀ ਗੱਲ ਹੈ। ਇੰਗਲੈਂਡ ਦੀ ਪਾਰਲੀਮੈਂਟ ਨੇ ਫੈਸਲਾ ਕਰ ਦਿੱਤਾ ਕਿ ਸਿੱਖ ਇੱਕ ਵੱਖਰੀ ਕੌਮ ਹੀ ਨਹੀਂ ਇਕੱਲੀ, ਸਿੱਖ ਇੱਕ ਵੱਖਰੀ ਨਸਲ ਹੈ, ਇੱਕ ਵੱਖਰੀ ਨਸਲ ਹੈ, ਇੱਕ ਵੱਖਰੀ ਨਸਲ ਹੈ, ਵੱਖਰੀ ਨਸਲ ਹੈ।
ਛੱਡ ਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਲਾਲ ਛੰਭਾਂ ਵਿੱਚ ਚਲੇ ਗਏ, ਪਰ ਅੱਜ ਫੇਰ ਛੰਭਾਂ ਵਿੱਚ ਘੱਲਣ ਵਾਲੇ ਲੋਕਾਂ ਦਾ ਨਾਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਖਾਲਸੇ ਨੇ ਕਰ ਦਿੱਤਾ ਤੇ ਖਾਲਸਾ ਉਸੇ ਤਰ੍ਹਾਂ ਹੀ ਵਸਦਾ ਹੈ ਅੱਜ ਪੰਜਾਬ ਦੇ ਵਿੱਚ। ਤੇ ਅੱਜ ਜਿਹਨਾਂ ਨੇ ਇਹ ਬੀੜਾ ਚੁੱਕਿਆ ਕਿ ਸਿੱਖਾਂ ਨੂੰ ਖਤਮ ਕਰਨਾ, ਇਹ ਵੀ ਪੰਜਾਬ ਵਿੱਚੋਂ ਤੇ ਦੇਸ਼ ਵਿੱਚੋਂ ਖਤਮ ਹੋ ਜਾਣਗੇ। ਖਾਲਸੇ ਦੇ ਝੰਡੇ ਐਸੇ ਤਰ੍ਹਾਂ ਹੀ ਝੁਲਦੇ ਰਹਿਣਗੇ, ਪਰ ਗੁਰੂਆਂ, ਪੀਰਾਂ, ਸੂਰਮਿਆਂ ਤੇ ਯੋਧਿਆਂ ਨੂੰ ਜਨਮ ਦੇਣ ਵਾਲੀ ਉਹ ਪੰਜਾਬ ਦੀ ਧਰਤੀ ਅੱਜ ਕੁਰਲਾ ਕੇ ਕਹਿ ਰਹੀ ਹੈ ਕਿ ਐ ਦਿੱਲੀਏ, ਤੂੰ ਬੜੇ ਜ਼ੁਲਮ ਗੁਜ਼ਾਰੇ ਨੇ, ਹੋਰ ਜ਼ੁਲਮ ਤੂੰ ਨਾ ਗੁਜ਼ਾਰ, ਤੈਨੂੰ ਇਹ ਭਾਜੀ ਜਿਹੜੀ ਚਾੜੀ ਹੋਈ ਹੈ ਮਹਿੰਗੀ ਪਵੇਗੀ। ਪੰਜਾਬ ਦੀ ਧਰਤੀ ਰੋ ਰੋ ਕੇ ਕਿਵੇਂ ਕਹਿ ਰਹੀ ਹੈ, ਪੁਕਾਰ ਕਰ ਰਹੀ ਹੈ ਅਕਾਲ ਪੁਰਖ ਅੱਗੇ ਤੇ ਦਿੱਲੀ ਨੂੰ ਤਾਨਾ ਮਾਰ ਰਹੀ ਉਸ ਵੇਲੇ ਦੀਆਂ ਚੰਦ ਲਾਈਨਾਂ, ਦਰਦ ਭਰੀਆਂ ਲਾਈਨਾਂ ਆਪ ਜੀ ਦੇ ਸਾਹਮਣੇ ਐ ਬੇਨਤੀ ਕੀਤੀ ਜਾ ਰਹੀ ਹੈ। ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰ ਨਿਕਲੋਲਾ, ਹੱਥ ਧਰ ਕੇ ਕਾਲਜੇ ਤੇ ਮੈਂ ਤਾਂ ਦਿਲ ਦੇ ਵਰ ਕੇ ਬੋਲਾਂ। ਧਰਤੀ ਪੰਜਾਬ ਦੀ ਏ ਬੋਰੀ ਭਰ ਭਰ ਕੇ ਹੱਥ ਕੋਰੇ, ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋਰੇ। ਤੇਰੀ ਪੱਤ ਦੀ ਰੋਕੀ ਨੀ ਮੇਰੇ ਕੁੱਖ ਦੇ ਜਾਇਆ ਕੀਤੀ,
ਅੱਜ ਕੱਢ ਕੇ ਮਤਲਬ ਨੂੰ ਨੀ ਤੂੰ ਤਾਰ ਲਈ ਬਦਨੀਤੀ। ਸਾਡੇ ਦਿਨ ਜੋ ਖੁਸ਼ੀਆਂ ਦੇ ਨੀ ਤੂੰ ਗਮੀਆਂ ਦੇ ਵਿੱਚ ਰੋਲੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਜੋ ਤੇਰੇ ਹਾਕਮ ਨੇ ਮਾਂ ਦਾ ਵੀਰ ਮਨੂ ਨੂੰ ਪਾਉਂਦੇ, ਕਰ ਫੈਰ ਗੋਲੀਆਂ ਦੇ ਫਿਰਦੇ ਥਾਂ ਥਾਂ ਮੌਤ ਨਚਾਉਂਦੇ। ਸਿੰਘਾਂ ਨਿਰਦੋਸ਼ਾਂ ਦਾ, ਸਿੰਘਾਂ ਨਿਰਦੋਸ਼ਾਂ ਦੇ ਨਿੰਬੂਆਂ ਵਾਂਗਰ ਖੂਨ ਨਿਚੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਅੱਜ ਖੂਨ ਦੀਆਂ ਨਦੀਆਂ ਨੀ ਤੂੰ ਪਾਣੀ ਵਾਂਗ ਵਹਾਈਆਂ, ਪੁੱਤਰਾਂ ਨੂੰ ਬਾਲਦੀਆਂ ਰੋਂਦੀਆਂ ਜਾਨ ਤੇਰੀ ਨੂੰ ਮਾਈਆਂ। ਖਿੜੀਆਂ ਕਲੀਆਂ ਦੇ ਦਬੇ ਦਰਦੀ ਨਾਲ ਨੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਤੇਰੇ ਵਰਗੇ ਗੱਭਰੂ ਨੇ ਆਪਣੇ ਗੋਲੀਆਂ ਦੇ ਨਾਲ ਪੁੰਨੀ, ਵਸਦੇ ਕਈ ਮਾਪਿਆਂ ਦੇ ਨੀ ਤੂੰ ਵੇੜ ਕਰਦੇ ਸੁੰਨੇ। ਕਰਜ਼ਾ ਜਰਵਾਣਿਆਂ ਦਾ, ਕਰਜ਼ਾ ਜਰਵਾਣਿਆਂ ਦਾ, ਖਾਲਸਾ ਸੜੇ ਵੇ ਆ ਗਈ ਮੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਧਰਤ ਪੰਜਾਬ ਦੀ ਏ ਤੂੰ ਸ਼ਮਸ਼ਾਨ ਦੇ ਘਾਟ ਬਣਾਈ, ਮਾਵਾਂ ਦੇ ਪੁੱਤਰਾਂ ਨੂੰ ਜਾਵੇ ਮਾਰ ਮਾਰ ਕੇ ਖਾਈ। ਸਭ ਹੱਦਾਂ ਟੱਪ ਗਏ ਨੇ ਪਾਪੀ ਦਿਲ ਜ਼ੁਲਮੀ ਜੋ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ।
The Punjab as a whole remains under army control. Its borders with neighbouring states are closed. Armed troops and police man checkpoints on every road in. But the blocks stop people leaving as well as entering.
Punjab ਦੇ ਜੰਮਿਆਂ ਨੇ ਕਦੇ ਰੀਤ ਕਿਸੇ ਦੀ ਮੰਨੀ, ਜ਼ਾਲਮ ਦੀ ਧੌਣ ਸਦਾ ਲੜ ਕੇ ਵਿੱਚ ਮੈਦਾਨ ਦੇ ਬੰਨੀ। ਜਾਬਰ ਦੀ ਕੰਢੀ ਨੂੰ, ਜਾਬਰ ਦੀ ਕੰਢੀ ਨੂੰ ਖਾਲਸਾ ਮੁੜ ਕੇ ਵਾਂਗ ਮਰੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਕੀ ਡੁੱਬ ਜਾਵੇਗਾ ਤੇਰਾ ਭਰਿਆ ਪਾਪ ਦਾ ਬੇੜਾ, ਦਿਲ ਲਾ ਕੇ ਸਿੱਖੀ ਤੇ ਕਰ ਲੈ ਜ਼ੁਲਮ ਤੂੰ ਰਹਿੰਦਾ ਤੇਰਾ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਕਫਨ ਸਿਰ ਤੇ ਨੀ
ਜੋਧੇ ਉੱਠੇ ਬਣ ਕੇ ਟਾਹਣੀ, ਦਿੱਲੀ ਦੇ ਬੱਚੜਾਂ ਨੂੰ ਘੱਲਣਾ ਸਿੰਘਾਂ ਅਸਲ ਟਿਕਾਣੀ। ਪੰਡਾ ਜਰਵਾਣਿਆਂ ਦਾ, ਪੰਡਾ ਜਰਵਾਣਿਆਂ ਦਾ ਅਰਸਾਂ ਵਿੱਚ ਚਰਾਹੇ ਤੋੜੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਸ਼ਮਾਂ ਜਾਂ ਬਲਦੀ ਨੂੰ ਰੋਕਦੇ ਨਹੀਂ ਕਦੇ ਪਰਵਾਨੀ। ਜ਼ਾਲਮ ਤੂੰ ਤੰਗਿਆ ਕੇ ਬਣਦੇ ਸਿੰਘ ਮੌਤ ਦੇ ਜਾਨੀ। ਕਲਮਲ ਸਿੰਘ ਟੰਡਾ ਜੋ, ਕਲਮਲ ਸਿੰਘ ਟੰਡਾ ਜੋ, ਕਵਿਤਾ ਹੁਣ ਜੋਧਿਆਂ ਦੀਆਂ ਜੋੜੇ।
Hello, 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 six, one, five, six.
ਨੀ ਨੀ ਤੂੰ ਹੋਰ ਮਾਰ ਨੀ ਤੂੰ ਹੋਰ ਮਾਰ ਨਾ ਲੋੜੇ।
Hello, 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 hello.
ਮਾਰ ਨਾ ਲੋੜੇ। ਸਿੰਘਾ ਜਾਗ ਬਈ ਉਹ ਹੁਣ ਜਾਗੋ ਆਈਆ ਆਈਆ ਜਿਹੜਾ ਵਾਲੇ।
ਨਰਕ ਇੱਕ ਹੋਰ ਘਰੇ ਜਾ ਕੇ ਮੈਨੂੰ ਫੋਨ ਮਾਰੀ।
ਜਾਗੋ ਨੇ ਮੁੜਕਾਇਆ। ਗੁਰੂ ਗ੍ਰੰਥ ਦੇ ਘਰੇ ਬੇਅਦਬੀ ਗੋਲੀਆਂ ਨਾਲ ਉਡਾਇਆ, ਗੋਲੀਆਂ ਨਾਲ ਉਡਾਇਆ। ਆਪ ਗੁਰੂ ਬਣ ਬੈਠਾ ਸੀ ਜੋ ਉਸ ਦੀ ਅਣਖ ਮਟਾਈਆ। ਬਈ ਹੁਣ ਜਾਗੋ ਆਈਆ ਕਿਧਰੋਂ ਆਈਆ, ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਬੁਲਾਈਆ। ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ। ਦੂਜਾ ਨੰਬਰ ਇਸ ਜਾਗੋ ਲਾਲਾ ਜੀ ਦਾ ਲਾਇਆ, ਲਾਲਾ ਜੀ ਦਾ ਲਾਇਆ।
ਅੰਕਲ ਜੀ, ਚਮਚੇ ਕਿੱਥੇ ਰੱਖੇ ਹੋਰ ਚਮਚੇ?
ਉਲਟ ਸਿੰਘਾਂ ਦੇ ਜ਼ਹਿਰ ਕੁਲਾਚੇ
ਉਸ ਨੂੰ ਘਰ ਬੁਲਾਇਆ, ਉਸ ਨੂੰ ਘਰ ਬੁਲਾਇਆ। ਲੁਧਿਆਣੇ ਦੇ ਲਾਗੇ ਸਿੰਘਾਂ ਜਾਗੋ ਆਣ ਮਿਲਾਈਆ, ਬਈ ਹੁਣ ਜਾਗੋ ਆਈਆ, ਕਿੱਧਰੋਂ ਆਈਆ? ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਘੁਲਾਈਆ, ਮੋਟਰਸਾਈਕਲ ਵਾਲਿਆਂ ਨੇ ਹੁਣ ਮਗਰ ਬਿਠਾਈਆ। ਡੀਐਸਪੀ ਜੋ ਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ, ਨਜ਼ਰ ਜਾਗੋ ਦੀ ਪੈ ਗਿਆ। ਆਪ ਤੇ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ, ਟੱਬਰ ਲੈ ਕੇ ਬਹਿ ਗਿਆ। ਧੀਆਂ ਪੁੱਤਰ ਸਣੇ ਵਗਦੇ ਜਾਗੋ ਕਰੀ ਸਫਾਈਆ, ਬਈ ਹੁਣ ਜਾਗੋ ਆਈਆ, ਕਿੱਧਰੋਂ ਆਈਆ? ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਘੁਲਾਈਆ, ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ। ਹਰਬੰਸ ਲਾਲ ਖੰਨੇ ਨੂੰ ਇੱਕ ਦਿਨ ਜਾ ਜਾਗੋ ਨੇ ਭਾਲਿਆ, ਜਾਗੋ ਨੇ ਭਾਲਿਆ। ਸਦਕੇ ਨਾ ਕੋਂਦਿਆਂ ਨੀ ਵੱਡਿਆ ਸ਼ਰ ਸਿੰਘਾਂ ਦੇ ਪਾਲਿਆ, ਬੜਾ ਕਸ਼ਹਿਰਾ ਤੇਰੀ ਰਹਿਣਾ ਤੇਰੀ ਸ਼ਾਮ ਤੇ ਆਈਆ, ਬਈ ਹੁਣ ਜਾਗੋ ਆਈਆ, ਕਿੱਧਰੋਂ ਆਈਆ? ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਘੁਲਾਈਆ, ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ। ਵਿੱਚ ਫਤਿਹਗੜ੍ਹ ਜਾਗੋ ਪਹੁੰਚੀ, ਹੱਸਦੀ ਨੱਚਦੀ ਟੱਪਦੀ, ਹੱਸਦੀ ਨੱਚਦੀ ਟੱਪਦੀ। ਦਰਸ਼ਨ।